ਦਰਬਾਰ ਪੀਰ ਲੱਖ ਦਾਤਾ ਜੀ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਐਨਆਰਆਈ ਵੀਰ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਚਚਰਾੜੀ ਵਿਖੇ ਦਰਬਾਰ ਪੀਰ ਲੱਖ ਦਾਤਾ ਜੀ ਦਾ ਸਾਲਾਨਾ ਤਿੰਨ ਦਿਨ ਦਾ ਜੋੜ ਮੇਲਾ ਚੌਦਾਂ ਤੋਂ ਸੋਲਾਂ ਮਈ ਤੱਕ ਮਨਾਇਆ ਜਾ ਰਿਹਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੇਵਾਦਾਰਾਂ ਨੇ ਦੱਸਿਆ ਕਿ ਦਰਬਾਰ ਦੇ ਮੌਜੂਦਾ ਗੱਦੀ ਨਸ਼ੀਨ ਸਾਈਂ ਲਛਮਣ ਦਾਸ ਜੀ ਦੀ ਅਗਵਾਈ 'ਚ ਚੌਦਾਂ ਮਈ ਨੂੰ ਮਹਿੰਦੀ ਦੀ ਰਸਮ ਅਦਾ ਕੀਤੀ ਜਾਵੇਗੀ। ਪੰਦਰਾਂ ਮਈ ਨੂੰ ਸਵੇਰੇ ਦਸ ਵਜੇ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ, ਜਿਸ ਤੋਂ ਉਪਰੰਤ ਪ੍ਰਸਿੱਧ ਕਵਾਲ ਅਤੇ ਗਾਇਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਸੋਲਾਂ ਮਈ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਤੱਕ ਪੰਜਾਬ ਦੇ ਮਸ਼ਹੂਰ ਗਾਇਕ ਵਿਨੀਤ ਖਾਨ ਅਤੇ ਪਰਵੇਜ਼ ਆਲਮ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਰਾਤ ਨੂੰ ਧਰਮਵੀਰ ਪਰਦੇਸੀ ਡਰਾਮਾ ਪਾਰਟੀ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਇਸ ਮੇਲੇ ਦਾ ਸਿੱਧਾ ਪ੍ਰਸਾਰਣ Goraya Live ਅਤੇ ਪੀਬੀ ਲਾਈਵ ਤੇ ਦਿਖਾਇਆ ਜਾਵੇਗਾ।
ਦਰਬਾਰ ਪੀਰ ਲੱਖ ਦਾਤਾ ਪਿੰਡ ਚਚਰਾੜੀ ਸਮੂਹ ਗ੍ਰਾਮ ਪੰਚਾਇਤ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਤਿੰਨ ਦਿਨਾਂ ਜਿਹੜਾ ਹੈ ਚੌਦਾਂ, ਪੰਦਰਾਂ, ਸੋਲਾਂ ਮਈ ਨੂੰ ਪਿੰਡ ਚਚਰਾੜੀ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਚੌਦਾਂ ਨੂੰ ਮਹਿੰਦੀ ਦੀ ਰਸਮ ਹੋਵੇਗੀ, ਪੰਦਰਾਂ ਨੂੰ ਕਵਾਲ ਪਾਰਟੀਆਂ ਵੱਲੋਂ ਕਵਾਲੀਆਂ ਪੇਸ਼ ਕੀਤੀਆਂ ਜਾਣਗੀਆਂ ਤੇ ਸੋਲਾਂ ਤਰੀਕ ਨੂੰ ਮਸ਼ਹੂਰ ਜਿਹੜੇ ਕਵਾਲ ਹੈ ਸਾਡੇ ਵਿਨੀਤ ਖਾਨ, ਉਹਨਾਂ ਦੇ ਨਾਲ ਪਰਵੇਜ਼ ਆਲਮ ਤੇ ਹੋਰ ਕਲਾਕਾਰ ਜਿਹੜੇ ਆ ਆਪਣੀ ਹਾਜ਼ਰੀ ਲਗਵਾਉਣਗੇ। ਇਸੇ ਤਰੀਕੇ ਨਾਲ ਰਾਤ ਨੂੰ ਜਿਹੜੇ ਆ ਅ, ਡਰਾਮਾ ਪਾਰਟੀਆਂ ਵੱਲੋਂ ਧਰਮਵੀਰ ਪਰਦੇਸੀ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਊਗਾ। ਸਮੂਹ ਸੰਗਤ ਨੂੰ, ਸਮੂਹ ਜਿੰਨੇ ਵੀ ਪਰਵੇਜ਼ ਆਲਮ ਦੇ ਜਾਂ ਵਿਨੀਤ ਖਾਨ ਦੇ ਚਾਹਣ ਵਾਲੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਆ ਕੇ ਆਪਣੀ ਹਾਜ਼ਰੀ ਲਵਾਓ। ਇਸ ਦੇ ਵਿੱਚ ਅ, ਵਿਸ਼ੇਸ਼ ਜਿਹੜਾ ਸਹਿਯੋਗ ਰਹੇਗਾ ਸਾਡੇ ਗੱਦੀ ਨਸ਼ੀਨ ਸਾਈਂ ਲਛਮਣ ਦਾਸ ਜੀ, ਜਿਹੜੇ ਉਹ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਰਹਿਣਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਜਿਹੜਾ ਲਓ ਅ, ਮਿਲੇਗਾ। ਤੇ ਅਸੀਂ ਸਮੂਹ ਸੰਗਤ ਨੂੰ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਤਿੰਨ ਦਿਨ ਜਿਹੜਾ ਜੋੜ ਮੇਲਾ ਹੋਣ ਜਾ ਰਿਹਾ, ਉਹਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਪੀਰਾਂ ਦੀ, ਜੈ ਦਾਤਿਆਂ ਦੀ। ਆਪ ਸਭ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਚੌਦਾਂ, ਪੰਦਰਾਂ, ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੇ ਹਰ ਤਰ੍ਹਾਂ ਦੇ ਕਵਾਲ, ਹਰ ਤਰ੍ਹਾਂ ਦੇ ਸਿੰਗਰ ਪਹੁੰਚ ਰਹੇ ਨੇ ਤੇ ਦੂਰ ਦਰਾਡੇ ਤੋਂ ਹਰ ਕੋਈ ਫ- ਫਕੀਰ ਵੀ ਪਹੁੰਚ ਰਹੇ ਨੇ, ਜਿਸ ਵਿੱਚ ਤੁਸੀਂ ਸਾਰਿਆਂ ਨੇ ਆ ਕੇ ਮੇਲੇ ਦੀ ਰੌਣਕ ਨੂੰ ਵਧਾਉਣਾ। ਜੈ ਪੀਰਾਂ ਦੀ, ਜੈ ਸੰਤ।
ਪ੍ਰੋਗਰਾਮ ਚੌਦਾਂ ਨੂੰ ਕੀ ਹੋ ਰਿਹਾ?
ਚੌਦਾਂ ਨੂੰ ਜੀ ਮਹਿੰਦੀ ਦੀ ਰਸਮ, ਪੰਦਰਾਂ ਤਰੀਕ ਨੂੰ ਕਵਾਲ ਤੇ ਸੋਲਾਂ ਤਰੀਕ ਨੂੰ ਵਿਨੀਤ ਖਾਨ ਤੇ ਪਰਵੇਜ਼ ਆਲਮ ਆਪਣੀ ਹਾਜ਼ਰੀ ਭਰਨਗੇ। ਰਾਤ ਨੂੰ ਡਰਾਮਾ ਧਰਮਵੀਰ ਪਰਦੇਸੀ ਜੀ ਕਰ ਰਹੇ ਤੇ Goraya Live ਤੇ ਲਾਈਵ ਹੋ ਰਿਹਾ ਜੀ।
ਦਰਬਾਰ ਪੀਰ ਲੱਖ ਦਾਤਾ ਜੀ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਐਨਆਰਆਈ ਵੀਰ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਚਚਰਾੜੀ ਵਿਖੇ ਦਰਬਾਰ ਪੀਰ ਲੱਖ ਦਾਤਾ ਜੀ ਦਾ ਸਾਲਾਨਾ ਤਿੰਨ ਦਿਨ ਦਾ ਜੋੜ ਮੇਲਾ ਚੌਦਾਂ ਤੋਂ ਸੋਲਾਂ ਮਈ ਤੱਕ ਮਨਾਇਆ ਜਾ ਰਿਹਾ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੇਵਾਦਾਰਾਂ ਨੇ ਦੱਸਿਆ ਕਿ ਦਰਬਾਰ ਦੇ ਮੌਜੂਦਾ ਗੱਦੀ ਨਸ਼ੀਨ ਸਾਈਂ ਲਛਮਣ ਦਾਸ ਜੀ ਦੀ ਅਗਵਾਈ 'ਚ ਚੌਦਾਂ ਮਈ ਨੂੰ ਮਹਿੰਦੀ ਦੀ ਰਸਮ ਅਦਾ ਕੀਤੀ ਜਾਵੇਗੀ। ਪੰਦਰਾਂ ਮਈ ਨੂੰ ਸਵੇਰੇ ਦਸ ਵਜੇ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ, ਜਿਸ ਤੋਂ ਉਪਰੰਤ ਪ੍ਰਸਿੱਧ ਕਵਾਲ ਅਤੇ ਗਾਇਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਸੋਲਾਂ ਮਈ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਤੱਕ ਪੰਜਾਬ ਦੇ ਮਸ਼ਹੂਰ ਗਾਇਕ ਵਿਨੀਤ ਖਾਨ ਅਤੇ ਪਰਵੇਜ਼ ਆਲਮ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਰਾਤ ਨੂੰ ਧਰਮਵੀਰ ਪਰਦੇਸੀ ਡਰਾਮਾ ਪਾਰਟੀ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਇਸ ਮੇਲੇ ਦਾ ਸਿੱਧਾ ਪ੍ਰਸਾਰਣ Goraya Live ਅਤੇ ਪੀਬੀ ਲਾਈਵ ਤੇ ਦਿਖਾਇਆ ਜਾਵੇਗਾ।
ਦਰਬਾਰ ਪੀਰ ਲੱਖ ਦਾਤਾ ਪਿੰਡ ਚਚਰਾੜੀ, ਸਮੂਹ ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਤਿੰਨ ਦਿਨਾਂ ਜਿਹੜਾ ਹੈ ਚੌਦਾਂ, ਪੰਦਰਾਂ, ਸੋਲਾਂ ਮਈ ਨੂੰ ਪਿੰਡ ਚਚਰਾੜੀ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਚੌਦਾਂ ਨੂੰ ਮਹਿੰਦੀ ਦੀ ਰਸਮ ਹੋਵੇਗੀ, ਪੰਦਰਾਂ ਨੂੰ ਕਵਾਲ ਪਾਰਟੀਆਂ ਵੱਲੋਂ ਕਵਾਲੀਆਂ ਪੇਸ਼ ਕੀਤੀਆਂ ਜਾਣਗੀਆਂ ਤੇ ਸੋਲਾਂ ਤਰੀਕ ਨੂੰ ਅ, ਮਸ਼ਹੂਰ ਜਿਹੜੇ ਕਵਾਲ ਹੈ ਸਾਡੇ ਵਨੀਤ ਖਾਨ, ਉਹਨਾਂ ਦੇ ਨਾਲ ਪਰਵੇਜ਼ ਆਲਮ ਤੇ ਹੋਰ ਕਲਾਕਾਰ ਜਿਹੜੇ ਆ ਆਪਣੀ ਹਾਜ਼ਰੀ ਲਗਵਾਉਣਗੇ। ਇਸੇ ਤਰੀਕੇ ਨਾਲ ਰਾਤ ਨੂੰ ਜਿਹੜੇ ਆ ਅ, ਡਰਾਮਾ ਪਾਰਟੀਆਂ ਵੱਲੋਂ ਧਰਮਵੀਰ ਪਰਦੇਸੀ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਜਾਊਗਾ। ਸਮੂਹ ਸੰਗਤ ਨੂੰ, ਸਮੂਹ ਜਿੰਨੇ ਵੀ ਪਰਵੇਜ਼ ਆਲਮ ਦੇ ਜਾਂ ਵਨੀਤ ਖਾਨ ਦੇ ਚਾਹਣ ਵਾਲੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਆ ਕੇ ਆਪਣੀ ਹਾਜ਼ਰੀ ਲਵਾਓ। ਇਸ ਦੇ ਵਿੱਚ ਅ, ਵਿਸ਼ੇਸ਼ ਜਿਹੜਾ ਸਹਿਯੋਗ ਰਹੇਗਾ ਸਾਡੇ ਗੱਦੀ ਨਸ਼ੀਨ ਸਾਈਂ ਲਛਮਣ ਦਾਸ ਜੀ, ਜਿਹੜੇ ਉਹ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਰਹਿਣਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਜਿਹੜਾ ਲਓ ਅ, ਮਿਲੇਗਾ। ਤੇ ਅਸੀਂ ਸਮੂਹ ਸੰਗਤ ਨੂੰ ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਤਿੰਨ ਦਿਨ ਜਿਹੜਾ ਜੋੜ ਮੇਲਾ ਹੋਣ ਜਾ ਰਿਹਾ, ਉਹਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਪੀਰਾਂ ਦੀ, ਜੈ ਦਾਤਿਆਂ ਦੀ। ਆਪ ਸਭ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਚੌਦਾਂ, ਪੰਦਰਾਂ, ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੇ ਹਰ ਤਰ੍ਹਾਂ ਦੇ ਕਵਾਲ, ਹਰ ਤਰ੍ਹਾਂ ਦੇ ਸਿੰਗਰ ਪਹੁੰਚ ਰਹੇ ਨੇ ਤੇ ਦੂਰ ਦਰਾਡੇ ਤੋਂ ਹਰ ਕੋਈ ਫ- ਫਕੀਰ ਵੀ ਪਹੁੰਚ ਰਹੇ ਨੇ, ਜਿਸ ਵਿੱਚ ਤੁਸੀਂ ਸਾਰਿਆਂ ਨੇ ਆ ਕੇ ਮੇਲੇ ਦੀ ਰੌਣਕ ਨੂੰ ਵਧਾਉਣਾ। ਜੈ ਪੀਰਾਂ ਦੀ, ਜੈ ਸੰਤ।
ਪ੍ਰੋਗਰਾਮ ਚੌਦਾਂ ਨੂੰ ਕੀ ਹੋ ਰਿਹਾ?
ਚੌਦਾਂ ਨੂੰ ਜੀ ਮਹਿੰਦੀ ਦੀ ਰਸਮ, ਪੰਦਰਾਂ ਤਰੀਕ ਨੂੰ ਕਵਾਲ ਤੇ ਸੋਲਾਂ ਤਰੀਕ ਨੂੰ ਬਨੀਤ ਖਾਨ ਤੇ ਪਰਵੇਜ਼ ਆਲਮ ਆਪਣੀ ਹਾਜ਼ਰੀ ਭਰਨਗੇ। ਰਾਤ ਨੂੰ ਡਰਾਮਾ ਧਰਮਵੀਰ ਪਰਦੇਸੀ ਜੀ ਕਰ ਰਹੇ ਤੇ Goraya Live ਤੇ ਲਾਈਵ ਹੋ ਰਿਹਾ ਜੀ।